ਦੱਸ ਕਿnde ਕਿnde ਨਾਲ ਮਨਾਵਾ ਯਾਰ ਨੂੰ ਟੱਚ ਬੁੱਟ ਟੱਚ ਬੁੱਟ ਨਜ਼ਰ ਨਾ ਲਗਦੇ ਬਾਬਾ ਮੇਰੀ ਸਰਕਾਰ ਨੂੰ ਕਾਰਨ ਹੈ ਕੰਸੂਹਾ ਖੁਰਦੇ ਵਿੱਚ ਇੱਕ ਬਹੁਤ ਅਨਵੇਖਲੀ ਪਹਿਲ ਜਿਹੜੀ ਹੈ ਜੀ ਲੋਟ ਬਲਾਕ ਦੇ ਵਿੱਚ ਤੇ ਗਮਨਾਟਾ ਸਕੂਲ ਪੈਂਦੇ ਨੇ ਉਹ ਸਕੂਲ ਦੇ ਸਾਰੇ ਬੱਚਿਆਂ ਦਾ ਇੱਕ ਇਕੱਠਾ ਪ੍ਰੋਗਰਾਮ ਜਿਹੜਾ ਕੰਸੂਹਾ ਖੁਰਦੇ ਵਿੱਚ ਅੱਜ ਰੱਖਿਆ ਗਿਆ ਜਿੱਦੇ ਵਿੱਚ ਕਲਚਰਲ ਐਕਟੀਵਿਟੀ ਬੱਚਿਆਂ ਨੂੰ ਅਲੱਗ-ਅਲੱਗ ਐਟਮਾ ਦੇ ਵਿੱਚ ਉਹਨਾਂ ਨੂੰ ਆਪਣੇ ਪੇਸ਼ਕਾਰੀ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਔਰ ਪੇਰੈਂਟਸ ਵੀ ਪਹੁੰਚੇ ਹੋਏ ਨੇ ਔਰ ਸਾਡੇ ਪ੍ਰਾ ਹਰਜੀਤ ਹਰਮਨ ਜੀ ਜਿਹੜੇ ਪ੍ਰਸਿੱਧ ਲੋਕ ਗਾਇਕ ਨੇ ਅੰਤਰਰਾਸ਼ਟਰੀ ਪੱਧਰ ਤੇ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਮੈਂ ਜੀ ਆਇਆਂ ਕਹਣਾ ਜੀ ਤੇ ਇਹਦੇ ਵਿੱਚ ਪੇਰੈਂਟਸ ਨੂੰ ਅਪੀਲ ਕੀਤੀ ਜਾ ਰਹੀ ਹੈ ਇੱਕ ਜਗਜੀਤ ਸਿੰਘ ਜਿਹੜੇ ਸਾਡੇ ਤੋਂ ਦੇ ਬਲਾਕ ਤੇ ਹੈਡ ਨੇ ਪ੍ਰਾਇਮਰੀ ਸਕੂਲ ਸਿੱਖਿਆ ਦੇ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਦਾਖਲਾ ਦਿਵਾਓ ਕਿਉਂਕਿ ਸਰਕਾਰੀ ਸਕੂਲ ਹੁਣ ਪਹਿਲਾਂ ਵਾਲੇ ਨਹੀਂ ਹੈ ਸਰਕਾਰੀ ਸਕੂਲਾਂ ਦੇ ਜਿਹੜੀ ਹੈ ਬਿਲਕੁਲ ਕਾਇਆਪਲਟ ਹੋ ਰਹੀ ਹੈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹਰਾਂ ਦੀ ਬਹੁਤ ਨੇਕ ਨੀਤੀ ਔਰ ਬਹੁਤ ਸਾਫ਼ ਸੋਚ ਜਿਹੜੀ ਹੈ ਪੰਜਾਬ ਨੂੰ ਅੱਗੇ ਵਧਾ ਰਹੀ ਹੈ ਔਰ ਸਿੱਖਿਆ ਦੇ ਵਿੱਚ ਸਕੂਲਾਂ ਨੂੰ ਜਿਵੇਂ ਗ੍ਰਾਂਟਾਂ ਆ ਰਹੀਆਂ ਨੇ ਜਿਵੇਂ ਸਰਕਾਰੀ ਸਕੂਲਾਂ ਦਾ ਮਿਆਰ ਬਹੁਤ ਉੱਚਾ ਹੋ ਰਿਹਾ ਔਰ ਲਗਾਤਾਰ ਹਰੇਕ ਸਾਲ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਹੈ ਐਡਮਿਸ਼ਨ ਜਿਹੜੀ ਹੈ ਉਹਦੀ ਮਾਤਰਾ ਲਗਾਤਾਰ ਵੱਧ ਰਹੀ ਹੈ ਸੋ ਇਹ ਬਹੁਤ ਹੀ ਨਵਿਕਲਾ ਜਿਹੜਾ ਪ੍ਰਾਲਾ ਕੀਤਾ ਜਾ ਰਿਹਾ ਹੈ ਬੱਚੇ ਬਹੁਤ ਖੁਸ਼ ਨੇ ਪੇਰੈਂਟਸ ਬਹੁਤ ਖੁਸ਼ ਨੇ ਆਪਣੇ ਦੱਸਿਆ ਵੀ ਜਦੋਂ ਇਹ ਕੰਸੂਹਾ ਖੁਰਦ ਸੈਂਟਰ ਇਹਦੇ ਵਿੱਚ ਅੱਠ ਦਾ ਸਕੂਲ ਨੇ ਸੋ ਇਹਨਾਂ ਨੇ ਇੱਕ ਸਾਂਝਾ ਪ੍ਰੋਗਰਾਮ ਰੱਖਿਆ ਮੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਜਿਹੜੀਆਂ ਕਲਚਰ ਸੱਭਿਆਚਾਰਕ ਐਕਟੀਵਿਟੀ ਦੇ ਵਿੱਚ ਵੀ ਜਿਹੜੇ ਬੱਚੇ ਹਿੱਸਾ ਲੈ ਰਹੇ ਨੇ ਤੇ ਦੂਜਾ ਇਹ ਹੈ ਕਿ ਸਕੂਲਾਂ ਜਿਵੇਂ ਪ੍ਰਾਈਵੇਟ ਸਕੂਲ ਦਾ ਇੰਗਲਿਸ਼ ਮੀਡੀਅਮ ਜਿਹੜੇ ਮਹਿੰਗੇ ਸਕੂਲ ਨੇ ਉਹਨਾਂ ਨਾਲ ਕੰਪੈਰੀਜ਼ਨ ਦੇ ਵੀ ਮੈਂ ਉਹਦੇ ਉੱਤੇ ਡਿਸਕਸ਼ਨ ਹੋਊਗੀ ਤੇ ਬਹੁਤ ਵਧੀਆ ਉਪਰਾਲਾ ਮੇਰਾ ਇਲਾਕਾ ਨਾਬਾ ਤੇ ਪੈਂਦਾ ਮੈਨੂੰ ਇਹਨਾਂ ਨੇ ਸੱਦਾ ਦਿੱਤਾ ਸੋ ਮੈਂ ਇੱਥੇ ਪਹੁੰਚਿਆ ਤੇ ਬੱਚਿਆਂ ਚ ਹਾਜ਼ਰੀ ਲਵਾ ਕੇ ਬੜਾ ਚੰਗਾ ਲੱਗ ਰਿਹਾ ਹੈ। ਇਸੇ ਹੋਰ ਜਿਹੜਾ ਇੰਸਟੀਚਿਊਟ ਨੇ ਉੱਥੋਂ ਵੀ ਲੈ ਸਕਦਾ ਪਰ ਕੰਮ ਬਰਾਬਰ ਹੈ ਮਿਹਨਤ ਮੈਨੂੰ ਇਹ ਕਰਨੀ ਪੈਣੀ ਆ। ਮੈਨੂੰ ਤਾਂ ਇਹ ਲੱਗਦਾ ਵੀ ਸਕੂਲਾਂ ਦਾ ਕੋਈ ਫਰਕ ਨਹੀਂ ਹੁੰਦਾ। ਤੁਹਾਡੇ ਆਪਣੇ ਚ ਜਿਹੜੀ ਇਹ ਭਾਵਨਾ ਹੋਣੀ ਚਾਹੀਦੀ ਆ ਮਿਹਨਤ ਹੋਣੀ ਚਾਹੀਦੀ ਆ ਤਾਂ ਮੰਜ਼ਲਾ ਮਿਲਦੀਆਂ ਨੇ। ਸਾਡਾ ਮੈਂ ਸਰਪੰਚ ਸਤਨਾਮ ਸਿੰਘ ਜੀ ਪਿੰਡ ਵਾਸੀਆਂ ਨੇ ਮੈਨੂੰ ਸੰਮਤੀ ਨਾਲ ਸਰਪੰਚ ਬਣਾਇਆ ਸੀਗਾ ਜੀ। ਤੇ ਸਾਡੇ ਜਗਜੀਤ ਸਰ ਜੀ ਨੇ ਬੇਨਤੀ ਕੀਤੀ ਵੀ ਆਪਾਂ ਪੰਡਿਤ ਪ੍ਰੋਗਰਾਮ ਕਰਵਾਉਣਾ। ਸਾਡੀ ਸਾਰੀ ਪੰਚਾਇਤ ਨੇ ਸਾਡੇ ਸਾਰੇ ਨਗਰ ਨੇ ਜੀ ਪੂਰਾ ਸਹਿਯੋਗ ਦਿੱਤਾ ਸਾਡਾ ਬਾਕੀ ਐਮਐਲਏ ਸਾਹਿਬ ਆਏ ਨੇ ਜੀ ਹਰਜੀਤ ਧਰਮਨ ਜੀ ਆਏ ਨੇ ਇਹਨਾਂ ਦਾ ਬਹੁਤ ਜਿਆਦਾ ਧੰਨਵਾਦ ਜੀ ਐਮਐਲਏ ਸਾਹਿਬ ਨਾਲ ਸਾਡਾ ਪਰਿਵਾਰਕ ਰਿਸ਼ਤਾ ਹੀ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ ਬਾਕੀ